ਪਿੰਡ ਗੁਰਦਾਸ ਨੰਗਲ ਜ਼ਿਲ੍ਹਾ ਗੁਰਦਾਸਪੁਰ ਤੋਂ ਇੱਕ ਬੱਚਾ ਦੀਪਕ ਸ਼ਰਮਾ ਨਾਮ ਦਾ ਲਾਪਤਾ ਹੋਇਆ ਜੋ ਕਿ ਹਜੇ ਤੱਕ ਨਹੀਂ ਮਿਲਿਆ। ਲਗਾਤਾਰ ਪੁਲਿਸ ਅਤੇ ਘਰ ਵਾਲੇ ਉਸ ਨੂੰ ਲੱਭ ਰਹੇ ਹਨ। ਸੋ ਬੱਚੇ ਦੀ ਉਮਰ ਕਰੀਬ ਗਿਆਰਾਂ ਸਾਲ ਦੇ ਆਸ-ਪਾਸ ਹੈ, ਛੇਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ ਤੇ ਘਰੋਂ ਟਿਊਸ਼ਨ ਪੜ੍ਹਨ ਦੇ ਲਈ ਗਿਆ ਸੀ ਪਰ ਵਾਪਸ ਨਹੀਂ ਆਇਆ। ਸੋ ਥਾਣਾ ਧਾਰੀਵਾਲ ਦੀ ਪੁਲਿਸ ਨੇ ਪੂਰੀ ਤਰ੍ਹਾਂ ਪਿੰਡ ਦੇ ਕੈਮਰੇ ਖੰਗਾਲੇ ਜਿਨ੍ਹਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਉਹ ਬੱਚਾ ਪਿੰਡ ਤੋਂ ਸ਼ਹਿਰ ਵਾਲੇ ਪਾਸੇ ਨੂੰ ਜਾ ਰਿਹਾ ਹੈ। ਸੋ ਸ਼ਹਿਰ ਵਾਲੇ ਪਾਸੇ ਵੀ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ ਪਰ ਹਾਲੇ ਤੱਕ ਉਸ ਦਾ ਪਤਾ ਨਹੀਂ ਲੱਗਾ। ਜਦੋਂ ਮਾਪਿਓ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਅਸੀਂ ਲੁਧਿਆਣੇ ਦੇ ਵਿੱਚ ਰਹਿੰਦੇ ਹਾਂ ਤੇ ਮੁੰਡਾ ਆਪਣੇ ਦਾਦੇ ਦੇ ਕੋਲ ਰਹਿੰਦਾ ਹੈ ਤੇ ਪਿੰਡ ਦੇ ਹੀ ਸਕੂਲ ਦੇ ਵਿੱਚ ਪੜ੍ਹਦਾ ਹੈ।
ਹੈਲੋ, ਮੇਰਾ ਬੱਚਾ ਚੌਦਾਂ ਤਰੀਕ ਦਾ ਘਰੋਂ ਟਿਊਸ਼ਨ ਪੜ੍ਹਨ ਗਿਆ ਪਰ ਵਾਪਸ ਨਹੀਂ ਪਰਤਿਆ ਹੈਗਾ। ਤੇ ਮਤਲਬ ਵੀ ਇੱਥੋਂ ਗਲੀ 'ਚ ਦੇਖਿਆ ਵਾ, ਕੈਮਰੇ 'ਚ ਚੈੱਕ ਕੀਤਾ ਵਾ, ਗਲੀ 'ਚ ਜਾਂਦਾ ਵੇਖਿਆ, ਅੱਗੇ ਜਾਪੂਵਾਲ ਤੱਕ ਅੱਡੇ ਮਤਲਬ ਕਿਸੇ ਨਾਲ ਬੈਠ ਕੇ ਵੀ ਚਲਾ ਗਿਆ, ਅੱਗੋਂ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ। ਮੈਂ ਲੁਧਿਆਣੇ ਗੱਡੀ ਚਲਾਉਂਦਾ ਵਾਂ, ਡਰਾਈਵਰੀ ਦਾ ਕੰਮ ਕਰਦਾ। ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਇਹ ਬੱਚਾ ਕਿਸੇ ਮਿਲ ਜਾਂਦਾ ਕਿਤੇ ਧਰਮ ਸਥਾਨ 'ਤੇ, ਕਿਤੇ ਵੀ, ਕਿਤੇ ਚਰਚ 'ਚ, ਗੁਰਦੁਆਰੇ, ਮੰਦਰ 'ਤੇ, ਕਿਤੇ ਬੱਸ ਸਟੈਂਡ 'ਤੇ, ਰੇਲਵੇ ਸਟੇਸ਼ਨ 'ਤੇ ਕਿਸੇ ਨੂੰ ਦਿਖਾਈ ਦਿੰਦਾ ਤਾਂ ਕਿਰਪਾ ਕਰਕੇ ਸਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰ ਦਿਓ ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਅਤੇ ਪ- ਪਰੇਸ਼ਾਨ ਆ ਜੀ। ਸਾਨੂੰ ਸੋਝ ਨਹੀਂ ਆਇਆ ਵੀ ਸਾਡਾ ਬੱਚਾ ਤਿੰਨ ਦਿਨ ਤੋਂ ਕਿੱਥੇ ਰਹਿ ਰਿਹਾ। ਉਹ ਘਰ ਤੋਂ ਕਦੀ ਇੱਕ ਘੰਟੇ ਵਾਸਤੇ ਵੀ ਘਰੋਂ ਘਰੋਂ ਨਹੀਂ ਸੀ ਕਦੀ ਗਿਆ ਬਾਹਰ।
ਸੋਨੀ ਜੀ, ਚੌਦਾਂ।
ਬੱਚਾ ਜਦੋਂ ਘਰੋਂ ਚਲ ਗਿਆ ਤਾਂ ਸਾਨੂੰ ਇੱਦਾਂ ਲੱਗਾ ਕਿ ਕਿਤੇ ਪਿੰਡ ਪੁੰਡ ਵਿੱਚ ਹੋਣਾ, ਕਿਸੇ ਦੇ ਘਰ ਹੋਣਾ, ਜਾਂ ਕਿ- ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ। ਲੇਕਿਨ ਉਹ ਸਾਰੀ ਰਾਤ ਬੀਤ ਗਈ, ਸਾਰਾ ਰਾਤ ਸਾਰੀ ਰਾਤ ਲੱਭਦੇ ਰਹੇ, ਸਾਰੀ ਰਾਤ ਨਹੀਂ ਪਰਤੇ ਘਰ ਨੂੰ। ਫਿਰ ਅਗਲੇ ਦਿਨ ਸਵੇਰ ਵੀ ਅਸੀਂ ਸਵੇਰ ਨੂੰ ਫਿਰ ਪੁੱਜ ਗਏ, ਸਾਢੇ ਤਿੰਨ ਵਜੇ ਤੁਰ ਪਏ, ਰਾਤ ਦੇ ਅੱਠ ਵਜੇ ਪਹੁੰਚ ਗਏ, ਲੇਕਿਨ ਸਾਰੀ ਜਾਂਚ ਪੜਤਾਲ ਕੀਤੀ, ਕਿਤੇ ਨਹੀਂ ਬੱਚਾ ਮਿਲਿਆ।
ਭੈਣ, ਅਹ ਜਦੋਂ ਬੱਚੇ ਨੂੰ ਤੁਸੀਂ ਮਿਲਦੇ ਗਿਲਦੇ ਸੀ, ਬੱਚਾ ਹੱਸਦਾ ਖੇਡਦਾ ਸੀ, ਬੱਚਾ ਤੁਹਾਡੇ ਤੋਂ ਦੂਰ ਰਹਿੰਦਾ ਸੀ, ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉਧਰ ਨਾ ਚਲ ਗਿਆ ਹੋਵੇ।
ਹਾਂਜੀ, ਪਤਾ ਹੀ ਸਾਨੂੰ ਇਹ ਡਾਊਟ ਹੈਗਾ ਹੈ ਕਿ ਕਿਤੇ ਲੁਧਿਆਣੇ ਨਾ ਹੋਏ ਸ਼ਾਇਦ।
ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, thank you ਜੀ। ਅਸੀਂ ਉਹ ਚੌਦਾਂ ਤਰੀਕ ਨੂੰ ਇਹ ਬੱਚਾ ਦੋ ਵਜੇ ਦੇ ਕਰੀਬ ਘਰੋਂ ਗਿਆ। ਪੰਦਰਾਂ ਤਰੀਕ ਨੂੰ ਇਹਨਾਂ ਨੇ ਮੈਨੂੰ ਇੰਟੀਮੇਸ਼ਨ ਦਿੱਤੀ ਤਿੰਨ ਸਾਢੇ ਤਿੰਨ ਵਜੇ ਦੇ ਨਾਲ। ਅਸੀਂ ਫਿਰ ਇੱਥੇ ਫੌਰਨ ਪਹੁੰਚੇ। ਅਸੀਂ ਇਹਨਾਂ ਦੇ ਆਲੇ ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ, ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ। ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ, ਸਾਰੀਆਂ ਸਰਾਵਾਂ, ਢਾਬੇ, ਲਾਗੇ ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ। ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਵੀ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ, ਕਿਉਂਕਿ ਉਹ ਬੱਚੇ ਕੋਲ ਥੋੜੇ ਜਿਹੇ ਪੈਸੇ ਹੀ ਆ, ਪੰਜ ਸੌ ਰੁਪਈਆ। ਪਹਿਲਾਂ ਇਹਨੇ ਉੱਥੇ ਜਾ ਕੇ ਬਰਗਰ ਖਾਦਾ ਰੇਹੜੀ ਵਾਲੇ ਕੋਲੋਂ, ਫਿਰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਹੋ ਗਿਆ। ਪਰ ਅਸੀਂ ਭਾਲ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ, ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਬਰਾਮਦ ਕਰਾਂਗੇ।
ਮੈਮ, ਹੁਣ ਤੱਕ ਦੀ ਜਿਹੜੀ ਇਨਕੁਆਇਰੀ ਤੁਸੀਂ ਕੀਤੀ ਹੈ, ਜਾਂ ਸੀਸੀਟੀਵੀ ਫੁਟੇਜ ਦੇ ਵਿੱਚ ਸ਼ਹਿਰ ਨੂੰ ਜਾਂਦਾ ਦੇਖਿਆ ਗਿਆ, ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਉਹਦਾ?
ਹਾਂਜੀ। ਨਹੀਂ, ਅਜੇ ਤੱਕ ਕੋਈ ਨਹੀਂ, ਅਸੀਂ ਦੇਖ ਰਹੇ ਹਾਂ, ਅਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ।
ਮੈਮ, ਜਿਹੜਾ ਬਰਗਰ ਵਾਲਾ ਉਹ ਕਿੱਥੋਂ ਦਾ ਪਾਇਆ ਗਿਆ?
ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ। ਕਈ ਵਾਰੀ ਉਹ ਪਹਿਲੇ ਗਿਆ ਹੈਗਾ, ਇਸ ਕਰਕੇ ਉਹਨੂੰ ਪਹਿਚਾਣ ਸੀ ਇਹਦੀ, ਤਾਂ ਉਹਨੇ ਸਾਨੂੰ ਅਸੀਂ ਉਹਨਾਂ ਨੂੰ, ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀਆਂ ਦੀਪਕ ਦੀਆਂ ਦਿਖਾ ਰਹੇ ਹਾਂ ਤੇ ਉਹ ਸਾਨੂੰ ਉਹਨਾਂ ਨੇ।